ਜੈ ਸ਼ਿਵ ਓਮ ਨਮੋ ਨਮः, ਜੈ ਸ਼ਿਵ ਓਮ ਨਮੋ ਨਮः। ਜੈ ਸ਼ਿਵ ਓਮ ਨਮੋ ਨਮः।
ਸਭ ਤੋਂ ਪਹਿਲਾਂ ਤਾਂ ਇਸ ਸ਼ੋਭਾ ਯਾਤਰਾ ਦੀ ਪੂਰੇ ਪਠਾਨਕੋਟ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ। ਸ਼ਿਵ ਸੈਨਿਕਾਂ ਦੀ, ਜਿਹੜੇ ਪਠਾਨਕੋਟ ਦੇ ਜਿਹੜੇ ਸ਼ਿਵ ਸੈਨਿਕ ਆ, ਜਿਹੜੇ ਗੁਰਦਾਸਪੁਰ ਦੇ, ਜਿਹੜੇ ਹੁਸ਼ਿਆਰਪੁਰ ਦੀ ਕੜੀ ਮਿਹਨਤ ਸਦਕਾ ਇਸ ਸਾਲ ਚੁਤਾਲੀਵੇਂ ਸਾਲ ਦੇ ਵਿੱਚ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੇ ਬੜੇ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਕੀਤੀ ਸੀ, ਅੱਜ ਇੱਕ ਬਹੁਤ ਵੱਡਾ ਵਿਸ਼ਾਲ ਜਿਹੜਾ ਰੂਪ ਲੈ ਚੁੱਕੀ ਹੈ। ਤੇ ਮੈਂ ਜਿੰਨੇ ਵੀ ਮੈਂ ਖਾਸ ਕਰਕੇ ਜਿਹੜੇ ਵੀ ਪਠਾਨਕੋਟ ਦਾਨੀ ਸੱਜਣ ਜਾਂ ਜਿਹੜੇ ਲੋਕ ਸਾਡੀ ਪਿੱਠ ਥਪਥਪਾਉਂਦੇ ਨੇ, ਸਨਾਤਨ ਵਾਸਤੇ ਕੰਮ ਕਰਨ ਵਾਸਤੇ ਪ੍ਰੇਰਣਾ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇਸ ਸ਼ੋਭਾ ਯਾਤਰਾ ਵਿੱਚ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੇਰੇ ਪੂਜਨੀय ਗੁਰੂ ਜੀ ਐਮਪੀ ਚੋਂ ਸਾਨੂੰ ਆਸ਼ੀਰਵਾਦ ਦੇਣ ਆਏ ਦੇ ਨੇ, ਤੇ ਮੈਨੂੰ ਲੱਗਦਾ ਵੀ ਸਭ ਤੋਂ ਬਿਹਤਰ ਤੇ ਇਹੀ ਹੈਗਾ ਵੀ ਉਹ ਉਹਨਾਂ ਦੇ ਮਾਧਿਅਮ ਨਾਲ, ਤੁਹਾਡੇ ਮਾਧਿਅਮ ਨਾਲ ਉਹਨਾਂ ਦਾ ਆਸ਼ੀਰਵਾਦ ਆਪਾਂ ਸਾਰੇ ਲਈਏ। ਧੰਨਵਾਦ।
ਅੱਜ ਪਠਾਨਕੋਟ ਦੇ ਵਿੱਚ ਜਿਹੜੀ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਸਾਰੇ ਪੰਜਾਬ 'ਚ ਸ਼ਿਵ ਸੈਨਿਕ ਪਹੁੰਚੇ ਨੇ। ਮੈਂ ਯੋਗਰਾਜ ਸ਼ਰਮਾ ਜੀ ਦਾ ਬਹੁਤ ਧੰਨਵਾਦ ਕਰਦਾ। ਚੁਤਾਲੀਵੀਂ ਸ਼ੋਭਾ ਯਾਤਰਾ ਜਿਹੜੀ ਪਠਾਨਕੋਟ 'ਚ ਕੱਢੀ ਜਾ ਰਹੀ ਹੈ, ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ। ਹਰ ਹਰ ਮਹਾਦੇਵ।
मेरा बहुत बहुत हार्दिक शुभकामना है हमारे प्रधान जी का, पूरे पठानकोट का, सभी परिवार का हार्दिक शुभकामना देता हूँ। हर साल हमेशा बढ़ता रहेगा, जीत का डंका बजता रहेगा। जय श्री मन्ना।
ਜੈ
ਜੈ।
If you wish that your child learns today and leads tomorrow, bring them to A and M's Gems Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.